ਲੰਮੀ ਉਮਰ ਪਹਿਲਾਂ ਛਿੱਪੀ ਵਿੱਚ ਕੱਟੇ, ਮੋਤੀ ਜ਼ੁਲਫ ਦਾ ਫੇਰ ਸ਼ਿੰਗਾਰ ਬਣਦਾ। ਫੁੱਲ ਆਪਣਾ ਤਨ ਚਰਵਾਏ ਪਹਿਲਾਂ, ਫੇਰ ਕਿਸੇ ਦੇ ਗਲੇ ਦਾ ਹਾਰ ਬਣਦਾ। ਸੁਰਮਾ ਆਪਣਾ ਆਪ ਰਗੜਾਏ ਪਹਿਲਾਂ, ਫੇਰ ਕਿਸੇ ਦੇ ਨੈਣਾਂ ਦੀ ਧਾਰ ਬਣਦਾ। ਇੱਥੇ ਦੌਲਤ ਜਗੀਰਾਂ ਦੀ ਲੋੜ ਕੋਈ ਨਾ, ਸਿਰ ਦੇਣ ਵਾਲਾ ਸਰਦਾਰ ਬਣਦਾ। ਹੋ
ਗੋਲੇ ਤੋਪਾਂ ਦੇ ਚੱਲੇ ਤੇ ਸ਼ੋਰ ਮੱਚਦਾ, ਹੁਣ ਫੈਸਲਾ ਲੱਗਾ ਝੂਠ ਸੱਚ ਦਾ, ਹੋਣੀ ਭੰਗੜਾ ਪਾਵੇ ਤੇ ਕਾਲ ਨੱਚਦਾ। ਗੋਲੇ ਸਿੰਘਾਂ ਦੇ ਟਿਕਾਣਿਆਂ ਤੇ ਜਾ ਕੇ ਲੱਗਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਸਾਂਭੇ ਮੋਰਚੇ ਜਗਾਰੇ ਛੱਡੇ ਸੂਰਿਆਂ, ਪੈਰ ਗੁਰਾਂ ਦੇ ਭਰੋਸੇ ਗੱਡੇ ਸੂਰਿਆਂ, ਲੱਗੇ ਫੌਜ ਦੇ ਜਾਂ ਵੇਖੇ ਅੱਡੇ ਸੂਰਿਆਂ, ਇੱਕੋ ਗੋਲੀ ਨਾ ਉਡਾਉਣ ਲੱਗੇ ਤੇਰਾਂ ਤੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਗੋਲੇ ਤੋਪ ਦੇ ਚੱਲੇ ਤੇ ਸ਼ੋਰ ਮੱਚਦਾ, ਗੋਲੇ ਤੋਪਾਂ ਦੇ ਚੱਲੇ ਤੇ ਸ਼ੋਰ ਮੱਚਦਾ, ਹੁਣ ਫੈਸਲਾ ਲੱਗਾ ਝੂਠ ਸੱਚ ਦਾ, ਹੋਣੀ ਭੰਗੜਾ ਪਾਵੇ ਤੇ ਕਾਲ ਨੱਚਦਾ। ਗੋਲੇ ਸਿੰਘਾਂ ਦੇ ਟਿਕਾਣਿਆਂ ਤੇ ਜਾ ਕੇ ਲੱਗਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਸਾਂਭੇ ਮੋਰਚੇ ਜਗਾਰੇ ਛੱਡੇ ਸੂਰਿਆਂ, ਪੈਰ ਗੁਰਾਂ ਦੇ ਭਰੋਸੇ ਗੱਡੇ ਸੂਰਿਆਂ, ਲੱਗੇ ਫੌਜ ਦੇ ਜਾਂ ਵੇਖੇ ਅੱਡੇ ਸੂਰਿਆਂ, ਇੱਕੋ ਗੋਲੀ ਨਾ ਉਡਾਉਣ ਲੱਗੇ ਤੇਰਾਂ ਤੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਹੈਲੀਕਾਪਟਰ ਅੰਬਰ ਵੱਲ ਚੜੇ ਸੀ, ਹੈਲੀਕਾਪਟਰ ਅੰਬਰ ਵੱਲ ਚੜੇ ਸੀ, ਉਹਨਾਂ ਗੋਲੀ ਵਰਸਾਈ ਜਿਵੇਂ ਗੜੇ ਸੀ, ਨਾਲ ਗੋਲੀਆਂ ਅਨੇਕਾਂ ਲੋਕ ਰੜੇ ਸੀ। ਕਾਰੇ ਸੁਣੋ ਕੀ ਸੁਣਾਵਾਂ ਜ਼ਾਲਮਾਂ ਦੇ ਬਾਗੀ ਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਚੜੇ ਛੱਤਾਂ ਉੱਤੇ ਸੂਰਮੇ ਜਵਾਨ ਸੀ, ਉਹਨਾਂ ਜਿੱਤ ਲਈ ਲਗਾਏ ਬੜੇ ਤਾਣ ਸੀ। ਗੋਲੇ ਤੋਪਾਂ ਦੇ ਕੀਤਾ ਸੀ ਬਹੁਤ ਨੁਕਸਾਨ ਸੀ, ਤਾਂ ਵੀ ਹੌਸਲੇ ਨਾ ਛੱਡੇ ਜੰਗ ਦੇ ਪਲੇਰਾਂ ਨੇ। ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਛੱਡੇ ਰਾਖਟ ਤੇ ਲਾਂਚਰ ਚਲਾਏ ਸੀ, ਛੱਡੇ ਰਾਖਟ ਤੇ ਲਾਂਚਰ ਚਲਾਏ ਸੀ, ਹੋਣੀ ਮੌਤ ਨੇ ਅਨੇਕਾਂ ਪਰਨਾਏ ਸੀ। ਮਾਰ ਫੌਜ ਨੇ ਕਿ ਯਾਤਰੀ ਮੁਕਾਏ ਸੀ, ਗੋਲੇ ਤੋਪਾਂ ਦੇ ਮਕਾਨਾਂ ਨੂੰ ਜ਼ਮੀਨੋਂ ਖੱਗਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਅੱਗੇ ਸਭ ਤੋਂ ਸਿੰਘਾਂ ਦੇ ਸਿੰਘ ਰਾਮ ਨੇ, ਸਭ ਤੋਂ ਸਿੰਘਾਂ ਦੇ ਸਿੰਘ ਰਾਮ ਨੇ, ਜਾਨਾਂ ਵਾਰ ਕੇ ਬਚਾਉਣੇ ਗੁਰੂ ਧਾਮ ਨੇ। ਪੀਲੇ ਹੱਸ ਕੇ ਸ਼ਹੀਦੀਆਂ ਦੇ ਜਾਮ ਨੇ, ਕਹਿੰਦੇ ਜੂਨ ਦੀਆਂ ਮੁਕਾਈਆਂ ਚਿਰਾਂ ਵੱਲੋਂ ਜੇਰਾਂ ਨੇ। ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਧੂੜ ਧੜਾ ਤਾਰੀ ਉੱਡੇ ਆਸਮਾਨ ਨੂੰ, ਧੂੜ ਧੜਾ ਤਾਰੀ ਉੱਡੇ ਆਸਮਾਨ ਨੂੰ, ਉੱਥੇ ਬਈ ਧੂੜ ਧੜਾ ਤਾਰੀ ਉੱਡੇ ਆਸਮਾਨ ਨੂੰ। ਚਾਹੁੰਦਾ ਸੈਂਟਰ ਮਕਾਉਣਾ ਸਿੱਖੀ ਸ਼ਾਨ ਨੂੰ, ਪਿਆ ਖਤਰਾ ਸੀ ਹਾਰੀ ਇਨਸਾਨ ਨੂੰ। ਨੀਤੀ ਸੈਂਟਰ ਦੀ ਯਾਰੀ ਹੋ ਗਈ ਸਾਹਮਣੇ ਜੱਗ ਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਮੋਰਚੇ ਬਰਾੜ ਸ਼ੇਰ ਗੱਜਦੇ, ਲਾਉਂਦੇ ਢੇਰੀਆਂ ਜਿਸੋਨ ਨੂੰ ਅੱਗ ਦੇ। ਸਾਂਭੇ ਮੋਰਚੇ ਬਰਾੜ ਸ਼ੇਰ ਬੁੱਕਦੇ, ਲਾਉਂਦੇ ਢੇਰੀਆਂ ਨਿਸ਼ਾਨੇ ਉਹਨਾਂ ਉੱਕਦੇ। ਵੇਖ ਜ਼ਾਲਮਾਂ ਨੂੰ ਸਿੰਘ ਬੁੱਲ ਟੁੱਕਦੇ, ਪਾਪੀ ਮਨਾਂ ਨੂੰ ਹਰਾਇਆ ਸੀ ਧਰਮ ਸ਼ੇਰਾਂ ਨੇ। ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।
ਅੱਗ ਲੱਗੀ ਹਰ ਕਮਰੇ ਮਕਾਨ ਨੂੰ, ਅੱਗ ਲੱਗੀ ਹਰ ਕਮਰੇ ਮਕਾਨ ਨੂੰ, ਪਿਆ ਖਤਰਾ ਸੀ ਕੌਮੀ ਅਸਥਾਨ ਨੂੰ। ਤੁਰੇ ਸੂਰਮੇ ਅਨੇਕਾਂ ਵਾਰ ਜਾਨ ਨੂੰ, ਹੈ ਸੀ ਕਾਲ ਹੋਣੀ ਧਰਮੀ ਦਿਲਾਂ ਨੂੰ ਠੱਗਦੇ, ਟੈਂਕਾਂ ਤੋਪਾਂ ਨੇ ਗਲੱਛੇ ਅੰਗਿਆਰੇ ਅੱਗ ਦੇ।
ਜਦੋਂ ਮਸਤਾਂ ਚਲਾਉਂਦੇ ਸ਼ੇਰ ਗੋਲੀਆਂ, ਮਸਤਾਂ ਚਲਾਉਂਦੇ ਸ਼ੇਰ ਗੋਲੀਆਂ,
ਨਾਲ ਖੂਨ ਦੇ ਖੜਾਈ ਜਾਂਦੇ ਹੋਲੀਆਂ, ਮੌਤ ਵਾਰ ਲਈਆਂ ਫੌਜ ਦੀਆਂ ਟੋਲੀਆਂ। ਵੇਖ ਪੈਂਦੀਆਂ ਕਮਾਂਡੋ ਫੋਰਸਾਂ ਨੂੰ ਘੇਰਾਂ ਨੇ, ਹੋਲੀ ਖੂਨ ਦੀ ਖੜਾਈ ਸੀ ਬੱਬਰ ਸ਼ੇਰਾਂ ਨੇ।